ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੀਆਂ ਨੇ।
ਅੱਜ ਦਾ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਜੀ ਔਰ ਬਹੁਤ ਪਵਿੱਤਰ ਦਿਹਾੜਾ। ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਨਜ਼ਰ ਆ ਰਿਹਾ ਔਰ ਅਲੱਗ-ਅਲੱਗ ਜਗ੍ਹਾ ਤੇ ਸੰਗਤ ਵੱਲੋਂ ਉਪਰਾਲਾ ਕਰਕੇ ਜਿਹੜਾ ਉਹ ਲੰਗਰ ਔਰ ਚਾਹ ਦੇ ਲੰਗਰ ਜਿਹੜੇ ਉਹ ਲਗਾਏ ਗਏ ਨੇ। ਔਰ ਅੱਜ ਦੇ ਦਿਨ ਹੀ ਸੁਲਤਾਨਪੁਰ ਲੋਧੀ ਵਿਖੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸ਼੍ਰੋਮਣੀ ਕਮੇਟੀ ਔਰ ਸਿੱਖ ਸੰਸਥਾਵਾਂ ਵੱਲੋਂ ਰਲ ਕੇ ਜਿਹੜਾ ਉੱਥੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਸੰਗਤ ਜਿਹੜੀ ਦੂਰ ਦੁਰਾਡੇ ਤੋਂ ਚੱਲ ਕਰਕੇ ਆਪਣੀ ਹਾਜ਼ਰੀ ਲਵਾ ਰਹੀ ਹੈ ਜੀ।
कहाँ से आए हो?
असम से।
असम से आए हो?
गुवाहाटी से।
तो यहाँ पे आके जहाँ श्री दरबार साहब जी अंदर आपने देखा, ठंड भी बहुत है, और कैसा लगा मन को?
बहुत अच्छा लगा है, ये सबके साथ मिल कर के बहुत अच्छा लगा।
ਅੱਜ ਵੇਖੋ ਜੀ, ਸੰਸਾਰ ਦੇ ਸਾਰੇ ਲੋਕਾਂ ਨੂੰ ਚੌ ਵਰਨਾਂ ਕੋ ਦੇ ਉਪਦੇਸ਼, ਉਸ ਪੰਡਤ ਕੋ ਸਦਾ ਆਦੇਸ਼। ਸੋ ਸੰਸਾਰ ਨੂੰ ਸੁਧਾਰਨ ਵਾਸਤੇ ਗੁਰੂ ਸਾਹਿਬ ਨੇ ਅਲੱਗ-ਅਲੱਗ ਕਮਿਊਨਿਟੀਆਂ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨੇ ਚਾਰ ਜਿਹੜੇ ਤਿੰਨ ਜਿਹੜੇ ਹੈਗੇ ਸੀਗੇ ਸੰਸਾਰ ਦੇ ਪ੍ਰਮੁੱਖ ਧਰਮ ਸੀਗੇ, ਸਨਾਤਨ ਧਰਮ, ਮੁਸਲਮਾਨ ਧਰਮ ਔਰ ਹਿੰਦੂ ਧਰਮ। ਇਹ ਤਿੰਨ ਜਿਹੜੇ ਧਰਮ ਜਿਹੜੇ ਉਹ ਪ੍ਰਮੁੱਖ ਸੀਗੇ, ਉਹਨਾਂ ਨੂੰ ਸੁਧਾਰਨ ਵਾਸਤੇ ਗੁਰੂ ਸਾਹਿਬ ਨੇ ਜਿਹੜਾ ਮਤਲਬ ਮੇਲਾ ਸ਼ਿਵਰਾਤ ਦਾ ਸ਼ਬਦ ਆਉਂਦਾ ਬਾਣੀ ਦੇ ਵਿੱਚ, ਫਿਰ ਮੁਲਤਾਨ ਦੇ ਵਿੱਚ ਜਾ ਕੇ ਪੀਰਾਂ ਨੂੰ ਸਮਝਾਇਆ ਔਰ ਮੱਕੇ ਜਾ ਕੇ ਜਿਹੜੇ ਮੁਸਲਮਾਨ ਕਮਿਊਨਿਟੀ ਨੂੰ ਜਿਹੜਾ ਉਹਨਾਂ ਨੂੰ ਸੁਧਾਰਿਆ ਕਿ ਮਤਲਬ ਜਿਹੜਾ ਐ ਨਹੀਂ ਧਰਮ ਦੇ ਵਿੱਚ ਕੰਮ ਚੱਲਦੇ ਕਿ ਜਿਹੜੇ ਤੁਸੀਂ ਸਿੱਧੇ ਰਸਤੇ ਪੈ ਕੇ ਲੋਕਾਂ ਨੂੰ, ਸੰਸਾਰ ਨੂੰ ਜਿਹੜੇ ਉਪਦੇਸ਼ ਸਿੱਧੇ ਰਸਤੇ ਪੈ ਕੇ ਕੰਮ ਕਰੋਗੇ, ਉਹੀ ਤੁਹਾਡੇ ਜਿਹੜੇ ਕਾਰਜ ਆਉਣੇ ਨੇ। ਲੇਕਿਨ ਜਿਹੜਾ ਲੁੱਟ ਖੋਹ ਵਾਲਾ ਕੰਮ ਹੈ, ਉਹ ਸੰਸਾਰ ਦੇ ਵਿੱਚ ਕੰਮ ਨਹੀਂ ਆਉਂਦਾ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਅੱਜ ਮਨਾ ਰਹੀਆਂ ਨੇ। ਸੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿੱਥੇ ਵੀ ਵਸਦੀਆਂ ਨੇ, ਉੱਥੇ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਅੱਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੀਆਂ ਨੇ। ਤੋਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀਆਂ। ਜਿਵੇਂ ਕਿ ਸਵੇਰ ਤੋਂ ਹੀ ਧੁੰਦ ਪਈ ਹੋਈ ਸੀ ਤੇ ਧੁੰਦ ਦਾ ਦੇਖਿਆ ਜਾਵੇ ਤਾਂ ਸਾਰੇ ਪਾਸੇ ਹੀ ਅੰਮ੍ਰਿਤਸਰ ਵਿੱਚ ਧੁੰਦ ਪਈ ਹੈ। ਤੇ ਸੱਚਖੰਡ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਤਸਵੀਰਾਂ, ਮਨਮੋਹਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਠੰਡ ਵੀ ਬਹੁਤ ਹੈ, ਧੁੰਦ ਵੀ ਬਹੁਤ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ ਹੈ। ਠੰਡ ਦਾ ਕੋਈ ਅਸਰ ਨਹੀਂ ਹੈਗਾ, ਧੁੰਦ ਦਾ ਵੀ ਕੋਈ ਅਸਰ ਨਹੀਂ ਹੈਗਾ, ਕਿਉਂਕਿ ਸੰਗਤਾਂ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਭਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਜੇ ਗੱਲ ਕਰੀਏ ਤਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤੇ ਜਾ ਰਹੇ ਨੇ, ਲੰਗਰ ਹਾਲ ਵਿੱਚ ਸੇਵਾ ਕੀਤੀ ਜਾ ਰਹੀ ਹੈ, ਜੋੜੇ ਘਰ ਵਿੱਚ ਸੇਵਾ ਕੀਤੀ ਜਾ ਰਹੀ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਪਿਆਰ ਦੇ ਨਾਲ ਮਨਾ ਰਹੀਆਂ ਨੇ। ਸੋ ਅੰਦਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਸੰਸਾਰ ਤੇ ਅਗਿਆਨਤਾ ਦਾ ਹਨੇਰਾ ਪਸਰਿਆ ਹੋਇਆ ਸੀ, ਜਿਸ ਨੂੰ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਚਾਨਣ ਰਾਹੀਂ ਦੂਰ ਕੀਤਾ। ਗੁਰੂ ਸਾਹਿਬ ਜੀ ਨੇ ਸੰਸਾਰ ਤੇ ਫੈਲੀ ਜਾਤ ਪਾਤ, ਵਰਨ ਵੰਡ ਦੀ ਬੁਰਾਈ ਨੂੰ ਦੂਰ ਕਰਦਿਆਂ ਮਨੁੱਖਤਾ ਨੂੰ ਏਕੇ ਵਿੱਚ ਪਰੋਇਆ। ਉਹਨਾਂ ਨੇ ਔਰਤਾਂ ਨੂੰ ਸਮਾਜ ਵਿੱਚ ਉੱਚਾ ਅਤੇ ਬਰਾਬਰ ਦਾ ਸਨਮਾਨ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਦਰਸਾਏ ਮਾਰਗ ਤੇ ਚੱਲਦਿਆਂ ਸਰਬ ਸਾਂਝੇ ਸਮਾਜ ਦੀ ਸਿਰਜਣਾ ਲਈ ਸਾਨੂੰ ਯਤਨਸ਼ੀਲ ਹੋਣਾ ਚਾਹੀਦਾ ਹੈ। ਸੰਗਤਾਂ ਨੂੰ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਨ ਦੀ ਅਪੀਲ ਵੀ ਕੀਤੀ ਜਾਂਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ, ਕਿਉਂਕਿ ਕਿਰਤ ਕਰੋ, ਵੰਡ ਛਕੋ, ਨਾਮ ਜਪਣ ਦਾ ਉਪਦੇਸ਼ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਦਿੱਤਾ। ਸੋ ਸੰਗਤ ਉਹਨਾਂ ਦੇ ਉਪਦੇਸ਼ਾਂ ਨੂੰ ਮੰਨਦੇ ਹੋਏ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਸਰਬ ਸਾਂਝੀਵਾਲਤਾ ਦਾ ਉਪਦੇਸ਼ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਉਣ ਲਈ ਸੰਗਤਾਂ ਪਹੁੰਚ ਰਹੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ, ਪਰ ਦੇਖਿਆ ਜੀ ਠੰਡ ਦੇ ਵਿੱਚ ਵੀ ਜਿਹੜੀ ਕਿ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ।
ਅੱਜ ਦਾ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਜੀ ਔਰ ਬਹੁਤ ਪਵਿੱਤਰ ਦਿਹਾੜਾ। ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਨਜ਼ਰ ਆ ਰਿਹਾ ਔਰ ਅਲੱਗ-ਅਲੱਗ ਜਗ੍ਹਾ ਤੇ ਸੰਗਤ ਵੱਲੋਂ ਉਪਰਾਲਾ ਕਰਕੇ ਜਿਹੜਾ ਉਹ ਲੰਗਰ ਔਰ ਚਾਹ ਦੇ ਲੰਗਰ ਜਿਹੜੇ ਉਹ ਲਗਾਏ ਗਏ ਨੇ। ਔਰ ਅੱਜ ਦੇ ਦਿਨ ਹੀ ਸੁਲਤਾਨਪੁਰ ਲੋਧੀ ਵਿਖੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸ਼੍ਰੋਮਣੀ ਕਮੇਟੀ ਔਰ ਸਿੱਖ ਸੰਸਥਾਵਾਂ ਵੱਲੋਂ ਰਲ ਕੇ ਜਿਹੜਾ ਉੱਥੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਸੰਗਤ ਜਿਹੜੀ ਦੂਰ ਦੁਰਾਡੇ ਤੋਂ ਚੱਲ ਕਰਕੇ ਆਪਣੀ ਹਾਜ਼ਰੀ ਲਵਾ ਰਹੀ ਹੈ ਜੀ।
ਗੁਰੂ ਸਾਹਿਬ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਉਪਦੇਸ਼ ਦਿੱਤਾ ਸੀ ਸੰਗਤ ਨੂੰ। ਪਰ ਜੇ ਅੱਜ ਕੱਲ੍ਹ ਦੇਖਿਆ ਆਪਾਂ ਲੰਗਰ ਵੀ ਲਗਾ ਰਹੇ ਹਾਂ, ਵਧੀਆ ਇੱਕ ਤੋਂ ਇੱਕ ਲੰਗਰ ਵੀ ਲਗਾਇਆ ਜਾਂਦਾ, ਗੁਰਮਤਿ ਸਮਾਗਮ ਵੀ ਹੁੰਦੇ ਨੇ, ਪਰ ਜਿਹੜੇ ਆਮ ਜਿਹੜੀ ਸਿੱਖ ਲੋਕ ਨੇ ਜਾਂ ਸੰਗਤ ਏ, ਉਹ ਉਸ ਉਪਦੇਸ਼ਾਂ ਨੂੰ ਘੱਟ ਹੀ ਮੰਨਦੀ ਹੈ। ਕਿਉਂ ਨਹੀਂ ਉਪਦੇਸ਼ਾਂ ਨੂੰ ਮੰਨਿਆ ਜਾ ਰਿਹਾ? ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਨੂੰ ਹੀ ਸਰਬ ਸਾਂਝੀਵਾਲਤਾ ਦਾ ਸੰਦੇਸ਼ ਵੀ ਦਿੱਤਾ ਸੀ।
ਹਾਂਜੀ, ਜਿਹੜਾ ਇੱਕ ਬਹੁਤ ਵੱਡਾ ਕਾਰਨ ਆ ਜੀ, ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੇ ਬਾਹਰਾ ਜੀਉ ਦਾ ਉਪਦੇਸ਼ ਦਿੱਤਾ ਸੀਗਾ। ਉਸ ਉਪਦੇਸ਼ ਤੋਂ ਲੋਕ ਜਿਹੜੇ ਨੇ ਭੁੱਲ ਗਏ ਨੇ, ਭਟਕ ਗਏ ਨੇ ਰਸਤੇ ਤੋਂ, ਔਰ ਭਟਕਣ ਕਾਰਨ ਜਿਹੜਾ ਇਹ ਸਿੱਖ ਜਗਤ ਔਰ ਸੰਸਾਰ ਜਿਹੜਾ ਉਹ ਇੱਕ ਅੰਧੇਰੇ ਖੂਹੇ ਦੇ ਵਿੱਚ ਜਿਹੜਾ ਉਹ ਡਿੱਗਣ ਵਾਸਤੇ ਜਿਹੜੇ ਤਿਆਰ ਹੋਏ ਨੇ। ਜਿਹੜੇ ਲੰਗਰ ਨੇ, ਜਿੱਥੋਂ ਤੱਕ ਲੰਗਰਾਂ ਦੀ ਮਹਾਨਤਾ ਹੈ, ਪ੍ਰਥਾ ਹੈ, ਉਹ ਸੰਸਾਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਚਾਲੂ ਕੀਤੀ ਸੀਗੀ ਔਰ ਸਾਡੇ ਲੋਕ ਜਿਹੜੇ ਉਹ ਲੰਗਰ ਲਗਾਉਣ ਵਾਸਤੇ ਹੀ ਤਰਜੀਹ ਦੇ ਰਹੇ ਨੇ।
ਵੱਖ-ਵੱਖ ਸਵਾਦਾਂ ਵਿੱਚ ਪੈ ਗਏ ਨੇ।
ਵੱਖ-ਵੱਖ ਸਵਾਦਾਂ ਦੇ ਵਿੱਚ ਪੈ ਕਰਕੇ ਜਿਹੜੇ ਨੇ, ਚਾਹੇ ਉਹ ਬੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਸਾਧੂ ਮਹਾਂਪੁਰਸ਼ ਨੇ, ਉਹ ਕੋਈ ਪੀਜ਼ੇ ਦਾ ਲੰਗਰ ਲਗਾ ਰਿਹਾ ਹੈ, ਕੋਈ ਠੰਡਿਆਂ ਦਾ ਲੰਗਰ ਲਗਾ ਰਿਹਾ ਹੈ, ਕੋਈ ਅਲੱਗ-ਅਲੱਗ ਪ੍ਰਸ਼ਾਦੇ ਪਾਣੀ ਦਾ ਲੰਗਰ ਲਗਾ ਰਿਹਾ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੀ ਆ ਉਹ ਭਾਈ ਲਾਲੋ ਤੇ ਆਪਣੇ ਉਹਨਾਂ ਦੀ ਜਿਹੜੀ ਰੋਟੀ ਹੈਗੀ ਸੀਗੀ ਮਲਕ ਭਾਗੋ ਦੀ, ਉਹਨੂੰ ਵੀ ਮਤਲਬ ਜਿਹੜਾ ਉਹ ਦੱਸਿਆ ਸੀਗਾ ਵੀ ਇਹਦੇ ਵਿੱਚ ਕੀ ਹੈਗਾ। ਕਿਰਤ ਕਰਨ ਵਾਲੇ ਬੰਦੇ ਦਾ ਔਰ ਜਿਹੜਾ ਬੰਦਾ ਇੱਕ ਲੁੱਟ ਕੇ ਖਾ ਰਿਹਾ ਉਹਦੇ, ਇਹਨਾਂ ਚੀਜ਼ਾਂ ਨੂੰ ਗੁਰੂ ਸਾਹਿਬ ਨੇ ਸਾਹਮਣੇ ਲਿਆਂਦਾ ਸੀਗਾ। ਪਰ ਸਾਡੇ ਸੰਸਾਰ ਦੇ ਲੋਕ ਜਿਹੜੇ ਭੁੱਲ ਕਰਕੇ ਇਹਨਾਂ ਚੀਜ਼ਾਂ ਨੂੰ ਰਸਤੇ ਤੋਂ ਪਾਸੇ ਹਟ ਕੇ ਇੱਕ ਲੰਗਰ ਲਗਾਉਣ ਦੀ ਪ੍ਰਥਾ ਸਿੱਖ ਜਗਤ ਦੇ ਪਿੱਛੇ ਪੈ ਗਈ ਆ। ਬਾਕੀ ਜੇ ਲੰਗਰ ਲਗਾਉਣਾ ਹੈ ਤਾਂ ਗੁਰਬਾਣੀ ਦਾ ਲੰਗਰ ਲਗਾਇਆ ਜਾਵੇ, ਲੋਕਾਂ ਨੂੰ ਸਿੱਧੇ ਰਾਹ ਪਾਇਆ ਜਾਵੇ, ਕਿਸੇ ਦੀ ਦਵਾਈ ਬੂਟੀ, ਕਿਸੇ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅੱਜ ਦੇ ਦਿਨ ਦੇ ਉੱਤੇ, ਤਾਂ ਕਿ ਜਿਹੜੇ ਲੋਕ ਹੈਗੇ ਨੇ ਉਹ ਸਿੱਧੇ ਰਸਤੇ ਪੈ ਸਕਣ।
ਬਿਲਕੁਲ ਜੀ, ਅੱਜ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਤੇ ਤੁਰਨ ਦੀ। ਲੰਗਰ ਤਾਂ ਚਲੋ ਲਗਾਏ ਜਾਂਦੇ ਨੇ, ਲਗਾਉਣੇ ਵੀ ਚਾਹੀਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਪ੍ਰਥਾ ਨੂੰ ਜਿਹੜਾ ਸ਼ੁਰੂ ਕੀਤਾ ਸੀ, ਪਰ ਦੂਜੇ ਜਿਹੜੀ ਉਹਨਾਂ ਦੀ ਸਿੱਖਿਆਵਾਂ ਉਹ ਵੀ ਮੰਨਣੀਆਂ ਚਾਹੀਦੀਆਂ।
ਜੀ ਬਿਲਕੁਲ ਮੰਨਣੀਆਂ ਚਾਹੀਦੀਆਂ ਜੀ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਆਪਾਂ ਜੇ ਮੁੱਖ ਰੱਖ ਕੇ ਚੱਲੀਏ ਤਾਂ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਬਹੁਤ ਵੱਡੇ ਉਪਦੇਸ਼, ਉਜਲ ਕੇਹਾ ਚਿਲਕਣਾ ਘੋਟਮ ਘਾਲੜੀ ਮੱਸ, ਹੈ ਨਾ, ਧੋਤਿਆਂ ਜੂਠ ਨਾ ਉਤਰੇ ਜੇ ਤੂੰ ਧੋਵਾ ਤਿਸ, ਹੈ ਨਾ। ਉਹਨਾਂ ਨੇ ਕੈਂਹ ਦੇ ਭਾਂਡੇ ਦੀ ਉਦਾਹਰਨ ਦੇ ਕੇ ਬੰਦੇ ਦੇ ਅੰਦਰਲੇ ਮਨ ਨੂੰ ਦੱਸਿਆ ਸੀਗਾ ਵੀ ਜਿਸ ਤਰ੍ਹਾਂ ਇੱਕ ਆਪਾਂ ਕੈਂਹ ਦੇ ਭਾਂਡੇ ਨੂੰ ਮਾਂਜ ਕਰਕੇ ਸਾਫ਼ ਕਰਕੇ ਜਿਹੜਾ ਉਹ ਆਪਾਂ ਉਹਨੂੰ ਰਗੜੀਏ ਤਾਂ ਫਿਰ ਵੀ ਸਾਡੇ ਹੱਥ ਕਾਲੇ ਹੁੰਦੇ ਨੇ। ਜਿਹੜੀ ਸੰਸਾਰ ਦੇ ਲੋਕਾਂ ਦੇ ਅੰਦਰ ਜਿਹੜੀ ਕਾਲਖ, ਇੱਕ ਦੂਜੇ ਦਵੈਸ਼ ਭਾਵਨਾ ਪੈਦਾ ਹੋ ਗਈ ਆ, ਉਹਨਾਂ ਕਾਰਨਾਂ ਕਰਕੇ, ਕਿਉਂਕਿ ਸਭ ਤੋਂ ਵੱਡਾ ਕਾਰਨ ਹੈਗਾ ਬਾਣੀ ਤੇ ਬਾਣੇ ਨਾਲੋਂ ਟੁੱਟਣ ਕਾਰਨ। ਤੇ ਜਦੋਂ ਬਾਣੀ ਤੇ ਬਾਣੇ ਨਾਲੋਂ ਸੰਸਾਰ ਦੇ ਲੋਕ ਟੁੱਟ ਗਏ ਨੇ, ਸਿੱਖ ਟੁੱਟ ਗਏ ਨੇ, ਸਿੱਖਾਂ ਦੇ ਬੱਚਿਆਂ ਨੂੰ ਜਾਂ ਸਿੱਖਾਂ ਦੀ ਕਮਿਊਨਿਟੀ ਨੂੰ ਕਿਸੇ ਨੂੰ ਤੁਸੀਂ ਜਪਜੀ ਸਾਹਿਬ ਦੀ ਬਾਣੀ ਜਾਂ ਹੋਰ ਕਿਸੇ ਬਾਣੀ ਦਾ ਜਿਹੜਾ ਉਹ ਤੁਸੀਂ ਉਚਾਰਨ ਉਹਨਾਂ ਨੂੰ ਪੁੱਛੋ ਵੀ ਕਿਵੇਂ ਹੁੰਦਾ ਔਰ ਬਾਣੀ ਕਿਵੇਂ ਪੜ੍ਹਨੀ ਚਾਹੀਦੀ ਆ ਜਾਂ ਬਾਣੀ ਪੜ੍ਹਦੇ ਹੋ, ਤਾਂ ਲਗਭਗ ਸਾਰਿਆਂ ਦਾ ਜਿਹੜਾ ਨਾਂਹ ਦੇ ਵਿੱਚ ਜਵਾਬ ਹੁੰਦਾ। ਜਿਹੜੇ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਜਿਨ੍ਹਾਂ ਦੇ ਉੱਤੇ ਪਾਤਸ਼ਾਹ ਦੀ ਨਜ਼ਰ ਸਵੱਲੀ ਹੈ, ਉਹੀ ਜਿਹੜੇ ਸੰਸਾਰ ਦੇ ਵਿੱਚ ਗੁਰਬਾਣੀ ਦੇ ਨਾਲ ਜੁੜੇ ਔਰ ਬਾਣੇ ਦੇ ਨਾਲ ਜੁੜੇ ਹੋਏ ਨੇ। ਤੇ ਅੱਜ ਜਿਹੜੇ ਲੋਕ ਨੇ ਇਹਨਾਂ ਕਾਰਨਾਂ ਕਰਕੇ ਬਹੁਤ ਸਾਰੀਆਂ ਵੱਡੀਆਂ ਬਿਮਾਰੀਆਂ ਨੂੰ ਵੀ ਜਿਹੜਾ ਸੱਦਾ ਦੇ ਰਹੇ ਨੇ ਤੇ ਔਰ ਰਸਤੇ ਤੋਂ ਭਟਕ ਕਰਕੇ ਜਿਹੜਾ ਬੱਚੇ ਸਾਡੇ ਜਿਹੜੇ ਲੁੱਟਾਂ ਖੋਹਾਂ ਔਰ ਨਸ਼ਿਆਂ ਦੇ ਵਿੱਚ ਪੈ ਕੇ ਸੰਸਾਰ ਵਿੱਚੋਂ ਗਲਤਾਨ ਹੋ ਰਹੇ।
ਦੇਖਿਆ ਗਿਆ ਕਿ ਠੰਡ ਵੀ ਬਹੁਤ ਹੈ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ। ਸਵੇਰ ਤੋਂ ਹੀ, ਅੰਮ੍ਰਿਤ ਵੇਲੇ ਤੋਂ ਹੀ ਸੰਗਤ ਠਾਠਾਂ ਮਾਰਦਾ ਇਕੱਠ ਅੰਦਰ।
ਅੱਜ ਵੇਖੋ ਜੀ, ਸੰਸਾਰ ਦੇ ਸਾਰੇ ਲੋਕਾਂ ਨੂੰ ਚੌ ਵਰਨਾਂ ਕੋ ਦੇ ਉਪਦੇਸ਼, ਉਸ ਪੰਡਤ ਕੋ ਸਦਾ ਆਦੇਸ਼। ਸੋ ਸੰਸਾਰ ਨੂੰ ਸੁਧਾਰਨ ਵਾਸਤੇ ਗੁਰੂ ਸਾਹਿਬ ਨੇ ਅਲੱਗ-ਅਲੱਗ ਕਮਿਊਨਿਟੀਆਂ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨੇ ਚਾਰ ਜਿਹੜੇ ਤਿੰਨ ਜਿਹੜੇ ਹੈਗੇ ਸੀਗੇ ਸੰਸਾਰ ਦੇ ਪ੍ਰਮੁੱਖ ਧਰਮ ਸੀਗੇ, ਸਨਾਤਨ ਧਰਮ, ਮੁਸਲਮਾਨ ਧਰਮ ਔਰ ਹਿੰਦੂ ਧਰਮ। ਇਹ ਤਿੰਨ ਜਿਹੜੇ ਧਰਮ ਜਿਹੜੇ ਉਹ ਪ੍ਰਮੁੱਖ ਸੀਗੇ, ਉਹਨਾਂ ਨੂੰ ਸੁਧਾਰਨ ਵਾਸਤੇ ਗੁਰੂ ਸਾਹਿਬ ਨੇ ਜਿਹੜਾ ਮਤਲਬ ਮੇਲਾ ਸ਼ਿਵਰਾਤ ਦਾ ਸ਼ਬਦ ਆਉਂਦਾ ਬਾਣੀ ਦੇ ਵਿੱਚ। ਫਿਰ ਮੁਲਤਾਨ ਦੇ ਵਿੱਚ ਜਾ ਕੇ ਪੀਰਾਂ ਨੂੰ ਸਮਝਾਇਆ ਔਰ ਮੱਕੇ ਜਾ ਕੇ ਜਿਹੜੇ ਮੁਸਲਮਾਨ ਕਮਿਊਨਿਟੀ ਨੂੰ ਜਿਹੜਾ ਉਹਨਾਂ ਨੂੰ ਸੁਧਾਰਿਆ ਕਿ ਮਤਲਬ ਜਿਹੜਾ ਐ ਨਹੀਂ ਧਰਮ ਦੇ ਵਿੱਚ ਕੰਮ ਚੱਲਦੇ ਕਿ ਜਿਹੜੇ ਤੁਸੀਂ ਸਿੱਧੇ ਰਸਤੇ ਪੈ ਕੇ ਲੋਕਾਂ ਨੂੰ, ਸੰਸਾਰ ਨੂੰ ਜਿਹੜੇ ਉਪਦੇਸ਼ ਸਿੱਧੇ ਰਸਤੇ ਪੈ ਕੇ ਕੰਮ ਕਰੋਗੇ, ਉਹੀ ਤੁਹਾਡੇ ਜਿਹੜੇ ਕਾਰਜ ਆਉਣੇ ਨੇ। ਲੇਕਿਨ ਜਿਹੜਾ ਲੁੱਟ ਖੋਹ ਵਾਲਾ ਕੰਮ ਹੈ, ਉਹ ਸੰਸਾਰ ਦੇ ਵਿੱਚ ਕੰਮ ਨਹੀਂ ਆਉਂਦਾ। ਗੁਰੂ ਸਾਹਿਬ ਨੇ ਬਹੁਤ ਵਧੀਆ ਜਿਹੜੇ ਉਪਦੇਸ਼ ਦਿੱਤੇ ਨੇ ਅੱਜ ਦੇ ਦਿਨ।
ਸੋ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਉਪਦੇਸ਼ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਨਾਨਕ ਨਾਮ ਸਮੁੱਚੇ ਸਿੱਖ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੁੱਚੇ ਸੰਸਾਰ ਨੂੰ ਦਿੱਤਾ ਸੀ। ਸੋ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਤੇ ਤੁਰਨ ਦੀ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸੋ ਸੰਗਤਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ, ਗੱਲਬਾਤ ਕਰਾਂਗੇ ਜੀ। क्या नाम है आपका?
नरनाथ भट्टाचार्य जी।
कहाँ से आए हो?
असम से।
असम से आए हो?
गुवाहाटी से।
तो यहाँ पे आके जहाँ श्री दरबार साहब जी अंदर आपने देखा, ठंड भी बहुत है, और कैसा लगा मन को?
बहुत अच्छा लगा है, ये सबके साथ मिल कर के बहुत अच्छा लगा।
तो आज गुरु नानक देव जी का जो प्रकाश पुरब है, संगत आ रही है और लंगर की प्रथा भी गुरु नानक देव जी ने शुरू की, तो क्या कहना चाहेंगे?
वो भी अच्छा है, बहुत ही अच्छा है और सबको स्वागत करते हैं, सबके साथ मिलते जुलते हैं और हमें बहुत अच्छा लगा है।
और सर्व धर्म के लिए उन्होंने उपदेश दिया था सभी को भी सब एक हैं।
हाँ, सब एक है, सब भाई भाई हैं और एक साथ रहना चाहिए।
तो कैसा लगा अंदर? अंदर का माहौल कैसा लगा दरबार?
बहुत अच्छा लगा है, बहुत सुहावना है।
हाँ, पहली बार आए हो?
पहली बार आया हूँ इसलिए।
परिवार के साथ?
हाँ, और वो सब हमारा ये परिवार के लिए लोग हैं ये सब।
ਬਿਲਕੁਲ ਜੀ, ਪਰਿਵਾਰ ਵੀ ਬਿਲਕੁਲ ਨਾਲ ਆਇਆ ਕਿਉਂਕਿ ਅੱਜ ਪ੍ਰਕਾਸ਼ ਪੁਰਬ ਵੀ ਔਰ ਸੰਗਤਾਂ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਜੇ ਦੇਖਿਆ ਜਾਵੇ ਤਾਂ ਇੱਥੋਂ ਕੱਲ੍ਹ ਵੀ ਜਥਾ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਗਿਆ ਤੇ ਇਸੇ ਤਰ੍ਹਾਂ ਹੀ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਉੱਥੇ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਅੱਜ ਭੋਗ ਪਾਏ ਗਏ ਨੇ, ਗੁਰਮਤਿ ਸਮਾਗਮ ਨੇ। ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਅਤੇ ਗੁਰਮਤਿ ਸਮਾਗਮ ਵੀ ਕੀਤੇ ਜਾ ਰਹੇ ਨੇ। ਸੋ ਲੋੜ ਹੈ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਤੇ ਤੁਰਨ ਦੀ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।